ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਫੇਰ ਤੋਂ ਸਵਾਗਤ ਹੈ Easy Food by Gurpreet channel ਦੇ ਵਿੱਚ। ਅੱਜ ਅਸੀਂ ਤੁਹਾਡੇ ਸਭ ਦੇ ਲਈ ਲੈ ਕੇ ਆਏ ਹਾਂ ਬਹੁਤ ਹੀ ਟੇਸਟੀ ਰੈਸਿਪੀ, ਜਿਸ ਦਾ ਨਾਮ ਹੈ ਦਹੀਂ ਪਨੀਰ ਦੀ ਭੁਰਜੀ। ਪਨੀਰ ਦੀ ਭੁਰਜੀ ਤਾਂ ਤੁਸੀਂ ਖਾਂਦੇ ਹੀ ਹੋਵੋਗੇ, ਲੇਕਿਨ ਇਹ ਥੋੜ੍ਹੀ ਨਿਊ ਸਟਾਈਲ ਦੀ ਅਸੀਂ ਦਹੀਂ ਪਨੀਰ ਭੁਰਜੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਰੈਸਿਪੀ ਨੂੰ ਸ਼ੁਰੂ ਕਰਦੇ ਹਾਂ। ਹੁਣ ਅਸੀਂ ਕੜਾਈ ਦੇ ਵਿੱਚ 1 ਚਮਚ ਵੇਸਣ ਲੈ ਲਿਆ ਏ ਤੇ ਉਸ ਨੂੰ ਅਸੀਂ ਹਾਫ ਰੋਸਟ ਕਰਨਾ ਏ ਤਾਂ ਜੋ ਸਾਡਾ ਵੇਸਣ ਕੱਚਾ ਨਾ ਰਹਿ ਜਾਏ। ਵੇਸਣ ਸਾਡਾ ਹਾਫ ਰੋਸਟ ਹੋ ਗਿਆ ਏ ਤੇ ਇਸ ਨੂੰ ਅਸੀਂ ਇੱਕ ਬਾਉਲ ਦੇ ਵਿੱਚ ਕੱਢ ਲੈਣਾ ਏ। ਹੁਣ ਅਸੀਂ ਵੇਸਣ ਦੇ ਵਿੱਚ ਮਸਾਲੇ ਐਡ ਕਰਾਂਗੇ ਤੇ ਉਹਦੇ ਵਾਸਤੇ ਅਸੀਂ 1 ਚਮਚ ਧਨੀਆ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ ਤੇ 1 ਚਮਚ ਕਸਤੂਰੀ ਮੇਥੀ ਪਾ ਲਈ ਹੈ ਤੇ ਉਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਦੇ ਵਿੱਚ 4 ਚਮਚ ਦਹੀਂ ਦੇ ਪਾਵਾਂਗੇ। ਦਹੀਂ ਤਾਜ਼ਾ ਹੋਣਾ ਚਾਹੀਦਾ ਹੈ, ਖੱਟਾ ਨਹੀਂ ਹੋਣਾ ਚਾਹੀਦਾ। ਬਿਲਕੁਲ ਚੰਗੀ ਤਰ੍ਹਾਂ ਅਸੀਂ ਦਹੀਂ ਨੂੰ ਮਿਕਸ ਕਰ ਲਵਾਂਗੇ ਤੇ ਅਸੀਂ ਮਸਾਲੇ ਦਾ ਪੇਸਟ ਬਣਾਵਾਂਗੇ ਤੇ ਪੇਸਟ ਬਣਾਉਣ ਵਾਸਤੇ ਅਸੀਂ ਥੋੜ੍ਹਾ ਜਿਹਾ ਪਾਣੀ ਵੀ ਯੂਜ਼ ਕੀਤਾ ਏ ਤੇ ਉਸ ਦੇ ਨਾਲ ਅਸੀਂ ਮਸਾਲੇ ਦਾ ਪੇਸਟ ਬਣਾ ਲਿਆ ਏ। ਹੁਣ ਅਸੀਂ ਕੜਾਈ ਦੇ ਵਿੱਚ 2 ਵੱਡੇ ਟੇਬਲ ਸਪੂਨ ਸਰੋਂ ਦਾ ਤੇਲ ਪਾਣਾ ਏ ਤੇ ਉਸ ਨੂੰ ਗਰਮ ਕਰ ਲੈਣਾ ਏ ਤੇ ਨਾਲ ਹੀ ਅਸੀਂ ਇੱਕ ਅਮੂਲ ਦੀ ਛੋਟੀ ਮੱਖਣ ਦੀ ਟਿੱਕੀ ਪਾ ਦੇਣੀ ਹੈ ਤੇ ਗਰਮ ਕਰ ਲੈਣਾ ਹੈ। ਹੁਣ ਅਸੀਂ 1 ਚਮਚ ਜੀਰਾ ਪਾਵਾਂਗੇ ਤੇ ਉਸ ਨੂੰ ਹਲਕਾ ਫਰਾਈ ਕਰ ਦੇਣਾ ਹੈ ਤੇ ਨਾਲ ਹੀ ਅਸੀਂ ਇੱਕ ਸੁੱਕੀ ਲਾਲ ਮਿਰਚ ਲੈਣੀ ਹੈ, ਜਿਸ ਨੂੰ ਅਸੀਂ 2 ਟੋਟੇ ਕਰਕੇ ਹਲਕਾ ਜਿਹਾ ਫਰਾਈ ਕਰ ਦੇਣਾ ਹੈ। 4-5 ਪਿਆਜ਼ ਲੰਬੇ ਤੇ ਪਤਲੇ ਕੱਟ ਕੇ ਅਸੀਂ ਪਾਣੇ ਨੇ। ਪਨੀਰ ਦੀ ਭੁਰਜੀ ਦੇ ਵਿੱਚ ਪਿਆਜ਼ ਵੱਧ ਯੂਜ਼ ਹੁੰਦੇ ਨੇ। ਪਿਆਜ਼ਾਂ ਦੇ ਨਾਲ ਹੀ ਪਨੀਰ ਦੀ ਭੁਰਜੀ ਦਾ ਟੇਸਟ ਵੱਧਦਾ ਏ। ਪਿਆਜ਼ਾਂ ਨੂੰ ਅਸੀਂ ਹਲਕਾ ਜਿਹਾ ਫਰਾਈ ਕਰ ਲੈਣਾ ਹੈ। 1 ਚਮਚ ਅਦਰਕ ਤੇ ਲਸਣ ਦਾ ਪੇਸਟ ਬਣਾ ਕੇ ਅਸੀਂ ਆਪਣੇ ਪਿਆਜ਼ਾਂ ਦੇ ਵਿੱਚ ਪਾ ਦੇਵਾਂਗੇ ਤੇ ਅਦਰਕ ਤੇ ਲਸਣ ਨੂੰ ਵੀ ਫਰਾਈ ਕਰ ਲਵਾਂਗੇ। 1 ਚਮਚ ਨਮਕ ਦਾ ਪਾ ਦੇਣਾ ਹੈ ਪਿਆਜ਼ ਸਾਡੇ ਬਹੁਤ ਸੋਹਣੇ ਤਰੀਕੇ ਨਾਲ ਭੁੱਜ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਇੱਕ ਸ਼ਿਮਲਾ ਮਿਰਚ ਲੈ ਕੇ ਬਰੀਕ ਬਰੀਕ ਕੱਟ ਕੇ ਪਾਵਾਂਗੇ। ਸ਼ਿਮਲਾ ਮਿਰਚ ਪਾਉਣ ਨਾਲ ਸਬਜ਼ੀ ਦਾ ਸਵਾਦ ਹੋਰ ਵੱਧ ਜਾਏਗਾ। ਸ਼ਿਮਲਾ ਮਿਰਚ ਨੂੰ ਅਸੀਂ ਸਿਰਫ 1 ਮਿੰਟ ਪਿਆਜ਼ਾਂ ਦੇ ਨਾਲ ਭੁੰਨ ਕੇ ਤਿਆਰ ਕਰਨਾ ਹੈ। ਹੁਣ ਅਸੀਂ 2 ਟਮਾਟਰ ਲੈ ਕੇ ਕੱਦੂਕਸ ਕਰ ਲਿੱਤੇ ਹਨ ਤੇ ਉਹਨਾਂ ਨੂੰ ਅਸੀਂ ਪਿਆਜ਼ਾਂ ਦੇ ਵਿੱਚ ਐਡ ਕੀਤਾ ਹੈ ਤੇ ਟਮਾਟਰਾਂ ਨੂੰ ਵੀ ਅਸੀਂ ਥੋੜ੍ਹੀ ਦੇਰ ਵਾਸਤੇ ਭੁੰਨ ਲੈਣਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਿਓ। ਟਮਾਟਰ ਵੀ ਸਾਡੇ ਭੁੰਨ ਚੁੱਕੇ ਨੇ ਤੇ ਹੁਣ ਅਸੀਂ ਇਸ ਦੇ ਵਿੱਚ ਆਪਣੇ ਮਸਾਲੇ ਦਾ ਬਣਾਇਆ ਹੋਇਆ ਪੇਸਟ ਐਡ ਕਰਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਅਸੀਂ ਪਾਣੀ ਵੀ ਐਡ ਕਰਾਂਗੇ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਹੈ। ਅੱਧਾ ਚਮਚ ਲਾਲ ਮਿਰਚ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਚਮਚ ਕਾਲੀ ਮਿਰਚ ਵੀ ਐਡ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਮਸਾਲਾ ਸਾਡਾ ਭੁੱਜ ਚੁੱਕਿਆ ਹੈ ਤੇ ਤੜਕੇ ਨੇ ਤੇਲ ਛੱਡਤਾ ਹੈ ਤੇ ਹੁਣ ਅਸੀਂ ਇਹਦੇ ਵਿੱਚ 500 ਗ੍ਰਾਮ ਪਨੀਰ ਨੂੰ ਐਡ ਕਰਾਂਗੇ। ਪਨੀਰ ਅਸੀਂ ਇਸ ਦੇ ਵਿੱਚ ਕ੍ਰਸ਼ ਕਰਕੇ ਪਾਇਆ ਹੈ। ਬਿਲਕੁਲ ਚੰਗੀ ਤਰ੍ਹਾਂ ਪਨੀਰ ਨੂੰ ਅਸੀਂ ਆਪਣੇ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਥੋੜ੍ਹੀ ਜਿਹੀ ਕਸਤੂਰੀ ਮੇਥੀ ਅਸੀਂ ਐਡ ਕਰਾਂਗੇ। ਪਨੀਰ ਦੀ ਭੁਰਜੀ ਸਾਡੀ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋ ਚੁੱਕੀ ਹੈ। ਪਨੀਰ ਦੀ ਭੁਰਜੀ ਸਾਡੀ ਹੁੰਦੀ ਹੈ ਤਿਆਰ। ਇਹਨੂੰ ਅਸੀਂ ਰੋਟੀ ਜਾਂ ਪਰੌਂਠੀ ਨਾਲ ਸਰਵ ਕਰਾਂਗੇ। ਤੁਹਾਨੂੰ ਸਾਡੀ ਰੈਸਿਪੀ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੀ ਵੀ ਨੋਟੀਫਿਕੇਸ਼ਨਸ ਆ ਸਕਣ। ਧੰਨਵਾਦ ਜੀ।